ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ DisccoverPlus ਤੇ fauji baba ਚੈਨਲ ਵਿੱਚ। ਅਸੀਂ ਤੁਹਾਡੇ ਲਈ ਹਮੇਸ਼ਾ ਨਵੇਂ-ਨਵੇਂ ਮਸਲੇ ਤੇ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਹਾਂ ਤੇ ਤੁਹਾਡੇ ਵਿਚਾਰ ਜਾਣਨਾ ਚਾਹੁੰਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਜਿਨ੍ਹਾਂ ਨੇ ਸਾਡੇ ਵਿਚਾਰ ਨੂੰ ਸੁਣਿਆ, ਕਮੈਂਟ ਦਿੱਤੇ, ਸੁਜੈਸ਼ਨਾਂ ਦਿੱਤੀਆਂ ਤੇ ਸਾਡੀ ਵੀਡੀਓ ਨੂੰ ਲਾਈਕ ਕੀਤਾ ਤੇ ਸ਼ੇਅਰ ਕੀਤਾ। ਅੱਜ ਦੋਸਤੋ ਫਿਰ ਇੱਕ ਲੈ ਕੇ ਆਇਆ ਨਵਾਂ ਮਸਲਾ। ਅੱਜ ਤੁਹਾਨੂੰ ਦਿਖਾਉਂਦੇ ਹਾਂ ਲੁਧਿਆਣੇ ਦਾ ਇੱਕ ਜ਼ਬਰਦਸਤ ਖੰਡਰ। ਇਹ ਖੰਡਰ ਕੋਈ ਰਾਜੇ ਮਹਾਰਾਜਿਆਂ ਦੇ ਟਾਈਮ ਦਾ ਖੰਡਰ ਨਹੀਂ ਹੈ, ਪਰ ਇਹ ਲੋਕਾਂ ਦੇ ਪੈਸੇ ਨਾਲ ਬਣਾਇਆ ਗਿਆ ਖੰਡਰ ਹੈ ਜੋ 20 ਸਾਲ ਪਹਿਲਾਂ ਬਣਾਇਆ ਗਿਆ ਸ਼ਹੀਦ ਭਗਤ ਸਿੰਘ ਨਗਰ ਵਿੱਚ। ਕਰੋੜਾਂ ਦੀ ਜ਼ਮੀਨ ਇਸ ਖੰਡਰ ਨਾਲ ਬਰਬਾਦ ਕੀਤੀ ਗਈ ਤੇ ਅੱਜ ਵੀ ਬਰਬਾਦ ਹੈ। 20 ਸਾਲਾਂ ਤੋਂ ਤਕਰੀਬਨ ਇੱਥੇ ਕੁਝ ਵੀ ਨਹੀਂ ਹੋਇਆ। ਆਓ ਦਿਖਾਉਂਦੇ ਹਾਂ ਤੁਹਾਨੂੰ Ludhiana city center scam. ਕੀ ਇਹ ਸਕੈਮ ਸੀ ਜਾਂ ਨਹੀਂ, ਜਾਂ ਕੀ ਨਿਕਲਿਆ ਇਸ ਸਕੈਮ ਦੀਆਂ ਇੰਨੀਆਂ ਇਨਕੁਆਇਰੀਆਂ ਤੋਂ ਬਾਅਦ, ਇੰਨੀਆਂ ਗਵਰਨਮੈਂਟ ਚੇਂਜ ਹੋਣ ਤੋਂ ਬਾਅਦ। 25 ਏਕੜ 'ਚ ਕੰਕਰੀਟ ਪਾ ਕੇ ਆ ਪੈਸੇ ਦੀ ਬਰਬਾਦੀ ਕੀਤੀ ਪਈ ਹੈ। ਕੋਈ ਇਹਦਾ ਵਾਲੀ ਵਾਰਸ ਨਹੀਂ ਹੈ, ਕੋਈ ਇਹਦਾ ਫੈਸਲਾ ਨਹੀਂ ਹੋ ਰਿਹਾ। ਜੇ ਕਿਤੇ ਇਹ ਪ੍ਰੋਜੈਕਟ 15 ਸਾਲ ਪਹਿਲਾਂ ਕੰਪਲੀਟ ਹੋਇਆ ਹੁੰਦਾ ਤਾਂ ਹਜ਼ਾਰਾਂ ਲੋਕਾਂ ਨੂੰ ਇੱਥੇ ਰੁਜ਼ਗਾਰ ਮਿਲਣਾ ਸੀ, ਹਜ਼ਾਰਾਂ ਲੱਖਾਂ ਰੁਪਈਆਂ ਦਾ ਇੱਥੋਂ GST ਜਾਂ ਹੋਰ ਟੈਕਸ ਜਿਹੜੇ ਸਰਕਾਰ ਨੂੰ ਮਿਲਣੇ ਸੀ। ਪਰ ਇਸ ਤੇ ਇੱਕ ਵਧੀਆ ਪ੍ਰਾਈਮ ਜਗ੍ਹਾ ਜੋ ਇੱਥੇ ਭਗਤ ਸਿੰਘ ਨਗਰ ਸੀ, 25 ਏਕੜ ਜਗ੍ਹਾ ਬਿਲਕੁਲ ਬਰਬਾਦ ਕਰਤੀ। ਇਸ ਦੇ ਉੱਪਰ ਹੈਲੀਪੈਡ ਵੀ ਬਣਨਾ ਸੀ, ਜਿਸ ਤੇ ਕਿ VIP movement ਵਗੈਰਾ ਸੌਖੀ ਹੋ ਜਾਣੀ ਸੀ, ਜੋ ਹਰ ਵਾਰੀ ਹੁਣ PAU ਦਾ ਗਰਾਊਂਡ ਹੈਲੀਪੈਡ ਵਾਸਤੇ ਵਰਤ ਕੇ ਮੱਧਿਆ ਜਾਂਦਾ ਹੈ। ਤੇ ਆਓ ਤੁਹਾਨੂੰ ਇਸ ਦੀ ਝਲਕ ਦਿਖਾਉਂਦੇ ਹਾਂ ਤੇ ਬਾਕੀ ਡਾਟਾ ਵੀ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਇਹਦੀ ਕੀ ਹਾਲਾਤ ਹੈ ਔਰ ਇਹ ਹਾਲਾਤ 'ਚ ਕਿਉਂ ਪੁੱਜਿਆ ਤੇ ਕੌਣ-ਕੌਣ ਜ਼ਿੰਮੇਵਾਰ ਸੀ ਤੇ ਅੱਜ ਇਹਦੀ ਕੀ ਪੋਜੀਸ਼ਨ ਹੈ, ਉਹ ਤੁਹਾਨੂੰ ਨਾਲ-ਨਾਲ ਵੀਡੀਓ ਦੀ ਝਲਕ ਦਿਖਾਵਾਂਗੇ ਤੇ ਨਾਲ-ਨਾਲ ਤੁਹਾਨੂੰ ਇਹਦਾ ਏਰੀਅਲ ਵਿਊ ਵੀ ਦਿਖਾਵਾਂਗੇ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਇਹ ਸਿਟੀ ਸੈਂਟਰ ਬਾਰੇ ਗੱਲ ਕਰਦੇ ਹਾਂ, ਕਦੋਂ ਸ਼ੁਰੂ ਹੋਇਆ। 2003 ਵਿੱਚ ਇਸ ਨੂੰ ਸ਼ੁਰੂ ਕੀਤਾ ਗਿਆ। ਕੈਪਟਨ ਅਮਰਿੰਦਰ ਸਿੰਘ ਜਦੋਂ CM ਬਣੇ 2002 ਚ, ਤੇ ਉਹ ਉਹਨਾਂ ਦਾ ਇੱਕ ਡ੍ਰੀਮ ਪ੍ਰੋਜੈਕਟ ਸੀ ਵੀ Ludhiana 'ਚ ਇੱਕ ਅਜਿਹਾ ਪ੍ਰੋਜੈਕਟ ਹੋਵੇ ਜਿੱਥੇ ਸਾਰੀਆਂ ਫੈਸਿਲਿਟੀਆਂ ਹੋਣ ਤੇ ਮਾਲ ਹੋਵੇ, ਕਿਉਂਕਿ ਉਸ ਟਾਈਮ ਮਾਲਾਂ ਦਾ ਕਲਚਰ ਬੜੇ ਜੋਰਾਂ ਸ਼ੋਰਾਂ ਨਾਲ ਵੱਧ ਰਿਹਾ ਸੀ। ਅੱਜ ਕੱਲ੍ਹ ਤਾਂ ਮਾਲ ਫੇਲ ਨੇ, ਕੋਈ ਮਾਲ ਬਣਾਉਣ ਵੱਲ ਜਾਂਦਾ ਵੀ ਨਹੀਂ, ਇਸੇ ਕਰਕੇ ਸਰਕਾਰ ਦੇ ਬਣਾਏ ਹੋਏ ਤਾਂ ਮਾਲ ਬਿਲਕੁਲ ਨਹੀਂ ਚੱਲ ਰਹੇ। ਤੇ ਉਸ ਵੇਲੇ ਬੜੀ ਡਿਮਾਂਡ ਸੀ ਤੇ ਦੁਕਾਨਾਂ ਵੀ ਵਿਕੀਆਂ ਤੇ ਇੱਥੇ ਇਸ ਕੰਪਲੈਕਸ 'ਚ ਜੋ ਇੱਕ 5 ਸਟਾਰ ਹੋਟਲ, ਇੱਕ ਹੈਲੀਪੈਡ, ਜਿਸ ਦੀ Ludhiana ਵਿੱਚ ਬਹੁਤ ਲੋੜ ਹੈ, ਕਿਉਂਕਿ ਹਰ ਵਾਰੀ PAU ਦੇ ਗਰਾਊਂਡ ਨੂੰ ਵਰਤਿਆ ਜਾਂਦਾ ਹੈ, ਉਹਨਾਂ ਨੂੰ ਡਿਸਟਰਬ ਕੀਤਾ ਜਾਂਦਾ ਹੈ, ਕਿਸੇ ਵੀ ਹੈਲੀਕਾਪਟਰ ਤੇ VIP ਨੇ ਆਉਣਾ ਹੋਵੇ। ਹੈਲੀਪੈਡ ਬਣਾਇਆ ਜਾਣਾ ਸੀ, 16 ਸਕਰੀਨ ਦਾ ਇੱਕ ਮਲਟੀਪਲੈਕਸ ਬਣਨਾ ਸੀ, ਇੱਕ ਮਾਲ ਬਣਨਾ ਸੀ, ਇੱਕ 5 ਸਟਾਰ ਹੋਟਲ ਵੀ ਬਣਨਾ ਸੀ। ਇਹ ਬਹੁਤ ਸਾਰੀਆਂ ਫੈਸਿਲਿਟੀਆਂ ਸੀ ਜਿੱਥੇ ਘੱਟੋ ਘੱਟ 2-3 ਹਜ਼ਾਰ ਬੰਦੇ ਨੂੰ ਰੁਜ਼ਗਾਰ ਵੀ ਮਿਲਣਾ ਸੀ ਤੇ ਲੱਖਾਂ ਰੁਪਏ ਦਾ ਟੈਕਸ ਜੋ GST, VAT ਵਗੈਰਾ ਸਰਕਾਰ ਨੂੰ ਮਿਲਣਾ ਸੀ। ਕੰਸੈਪਟ ਬਹੁਤ ਵਧੀਆ ਸੀ, ਪਰ Ludhiana ਇੰਪਰੂਵਮੈਂਟ ਟਰਸਟ ਜੋ ਇਸ ਨੂੰ ਐਗਜ਼ੀਕਿਊਟ ਕਰ ਰਿਹਾ ਸੀ, ਕਿਉਂਕਿ ਉਹ ਆਪਦੇ ਤੌਰ ਤੇ ਐਗਜ਼ੀਕਿਊਟ ਨਹੀਂ ਕਰ ਸਕਦਾ ਸੀ, ਤੇ ਉਹਨਾਂ ਨੇ ਟੁਡੇ ਹੋਮਜ਼ ਇੱਕ ਦਿੱਲੀ ਦੀ ਕੰਪਨੀ ਸੀ, ਉਸ ਦੇ ਨਾਲ ਸੰਧੀ ਕੀਤੀ ਤੇ ਉਹ ਬਣਾਉਣਗੇ ਤੇ ਉਹੀ ਦੁਕਾਨਾਂ ਨੂੰ ਵੇਚਣਗੇ।
ਪ੍ਰੋਜੈਕਟ ਸ਼ੁਰੂ ਹੋ ਗਿਆ, ਥੋੜਾ ਬਹੁਤ ਪ੍ਰੋਗਰੈਸ ਵੀ ਹੋਈ ਔਰ ਉਸ ਤੋਂ ਬਾਅਦ ਹੀ ਰੌਲਾ ਪੈ ਗਿਆ ਇਸ ਦੇ ਵਿੱਚ ਕਿ ਸਕੈਮ ਹੈ। ਹੁਣ ਦੇਖੀਏ ਸਕੈਮ ਕੀ ਸੀ ਜੋ ਰੌਲਾ ਪਾਇਆ ਗਿਆ, ਅਕਾਲੀ ਵੱਲੋਂ ਪਾਇਆ ਗਿਆ ਕਿ ਇਸ ਵਿੱਚ ਕੀ ਸਕੈਮ ਹੋਇਆ ਗਿਆ, ਕਿਉਂਕਿ ਉਹ ਉਸ ਵੇਲੇ ਆਪੋਜੀਸ਼ਨ ਵਿੱਚ ਸਨ, ਬਾਅਦ ਚ ਪਾਵਰ ਵਿੱਚ ਵੀ ਰਹੇ, ਖੈਰ ਉਦੋਂ ਵੀ ਕੁਝ ਨਹੀਂ ਨਿਕਲਿਆ। ਜੋ ਉਹਨਾਂ ਨੇ ਰੌਲਾ ਪਾਇਆ ਕਿ ਜੋ percentage today homes improvement trust ਨੂੰ ਦੇ ਰਹੀ ਹੈ, ਉਹ ਰਜਿਸਟਰੀ ਵੈਲਿਊ ਤੇ ਦੇ ਰਹੀ ਹੈ ਔਰ ਐਕਚੁਅਲੀ ਜੋ ਟੁਡੇ ਹੋਮਜ਼ ਹੈ, ਉਹ ਦੁਕਾਨਾਂ ਕਿਸੇ ਵੱਧ ਪ੍ਰਾਈਸ ਤੇ ਵੇਚ ਰਹੀ ਹੈ, ਇਸ ਕਰਕੇ ਜੋ ਘਾਟਾ ਪੈ ਰਿਹਾ ਹੈ। ਹੁਣ ਰੌਲਾ ਸੀ ਵੀ ਉਹ ਜਿਹੜਾ ਐਕਸਟਰਾ ਕੈਸ਼ ਹੈ, ਉਹ ਕਿਹਦੇ ਕੋਲੇ ਜਾ ਰਿਹਾ, ਕੀ ਟੁਡੇ ਹੋਮਜ਼ ਆਪਦੇ ਕੋਲੇ ਰੱਖ ਰਹੀ ਹੈ ਜਾਂ ਇੰਪਰੂਵਮੈਂਟ ਟਰਸਟ ਦੇ ਕੁਝ ਟਰਸਟੀਆਂ ਜਾਂ ਅੱਗੇ ਤੱਕ ਜਾ ਰਿਹਾ ਹੈ, ਇਸ ਗੱਲ ਤੇ ਰੌਲਾ ਸੀ। ਪਰ ਜੇ ਆਪਾਂ ਇਸ ਨੂੰ ਸਕੈਮ ਨੂੰ ਦੇਖੀਏ ਕਿ ਰਜਿਸਟਰੀ ਘੱਟ ਵੈਲਿਊ ਤੇ ਤੇ ਬਾਕੀ ਵੈਲਿਊ ਕੈਸ਼ ਨਾਲ ਟ੍ਰਾਂਜੈਕਸ਼ਨ ਹੁੰਦੀ ਹੈ। ਜੇ ਆਪਾਂ ਦੇਖੀਏ ਵੀ ਰਜਿਸਟਰੀ ਵੈਲਿਊ ਘੱਟ ਹੁੰਦੀ ਹੈ ਤੇ ਬਾਕੀ ਟ੍ਰਾਂਜੈਕਸ਼ਨ ਕੈਸ਼ 'ਚ ਹੁੰਦੀ ਹੈ, ਇਸ ਨੂੰ ਸਕੈਮ ਮੰਨੀਏ ਤੇ ਅੱਜ ਵੀ ਇਹ ਸਕੈਮ ਹਰ ਤਹਿਸੀਲ 'ਚ ਚੱਲਦਾ ਹੈ, ਹਰ ਤਹਿਸੀਲਦਾਰ ਨੂੰ ਪਤਾ ਹੈ, ਹਰ ਡੀਸੀ ਆਫਿਸ 'ਚ ਪਤਾ ਤੇ ਗਵਰਨਮੈਂਟ ਨੂੰ ਵੀ ਪਤਾ ਹੈ ਕਿ ਰਜਿਸਟਰੀ ਓਨੇ ਦੀ ਨਹੀਂ ਹੁੰਦੀ, ਪਰ ਜਦੋਂ ਪੇਪਰ ਵਰਕ ਹੁੰਦਾ ਤਾਂ ਰਜਿਸਟਰੀ ਦੀ ਵੈਲਿਊ ਦੇ ਹਿਸਾਬ ਨਾਲ ਹੀ ਉਹਦੀ ਵੈਲਿਊ ਕੱਢੀ ਜਾਂਦੀ ਹੈ। ਇਹੀ ਚੀਜ਼ ਟੁਡੇ ਹੋਮਜ਼ ਨਾਲ ਸੀ, ਉਹ ਵੱਧ ਵੇਚ ਰਹੇ ਸੀ, ਪਰ ਉਹ ਕੀ ਉਹ ਹਿੱਸਾ ਦੇ ਰਹੇ ਸੀ ਵੱਧ ਵੇਚੇ ਜੋ ਕੈਸ਼ ਕੰਪੋਨੈਂਟ ਦਾ ਜਾਂ ਨਹੀਂ, ਇਹ ਹਜੇ ਤੱਕ ਪਤਾ ਨਹੀਂ ਲੱਗ ਸਕਿਆ। ਔਰ ਉਸ ਤੋਂ ਬਾਅਦ ਜਦੋਂ ਰੌਲਾ ਪਿਆ ਤੇ ਕੈਪਟਨ ਅਮਰਿੰਦਰ ਸਿੰਘ ਨੇ ਹੀ 2006 ਵਿੱਚ ਇੱਕ ਇਨਕੁਆਰੀ ਆਰਡਰ ਕਰ ਦਿੱਤੀ ਵਿਜੀਲੈਂਸ ਨੂੰ, ਕਿਉਂਕਿ ਉਹਨਾਂ ਨੂੰ ਇਸ ਤੇ ਘੇਰਿਆ ਜਾ ਰਿਹਾ ਸੀ ਤੇ ਉਹਨਾਂ ਨੇ ਇੱਕ ਵਿਜੀਲੈਂਸ ਤੇ ਇਨਕੁਆਰੀ ਆਰਡਰ ਕਰ ਦਿੱਤੀ। ਹੁਣ ਅਕਾਲੀ ਸਰਕਾਰ ਆ ਗਈ ਤੇ ਵਿਜੀਲੈਂਸ ਤੋਂ ਦੁਬਾਰਾ ਜੋ ਜਾਂਚ ਵਿੱਚ ਪ੍ਰੋਗਰੈਸ ਆਈ, ਕਿਉਂਕਿ ਬਹੁਤ ਟਾਈਮ ਨਹੀਂ ਸੀ ਹੋਇਆ ਜ਼ਿਆਦਾ ਆਰਡਰ ਕੀਤੇ ਨੂੰ। ਔਰ ਹੈਰਾਨੀ ਦੀ ਗੱਲ ਹੈ ਕਿ ਜਿਸ ਨੇ ਇਹ ਇਨਕੁਆਰੀ ਆਰਡਰ ਕੀਤੀ ਸੀ, ਚਾਰਜ ਸ਼ੀਟ ਕੈਪਟਨ ਅਮਰਿੰਦਰ ਸਿੰਘ ਤੇ ਹੀ ਬਣ ਗਈ, ਨਾਲ ਹੀ ਉਸਦੇ ਬੇਟੇ ਤੇ ਤੇ ਕੁਝ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵਗੈਰਾ, ਕੁਝ ਹੋਰ ਅਫੀਸ਼ੀਅਲ ਈਓ ਵਗੈਰਾ ਤੇ ਜੋ ਮੰਤਰੀ ਵੀ ਸੀ ਲੋਕਲ ਬਾਡੀ ਦਾ, ਉਹਨਾਂ ਤੇ ਇੱਕ ਚਾਰਜ ਸ਼ੀਟ ਫਾਈਲ ਕੀਤੀ ਗਈ ਤੇ ਇਸ ਦੀ ਇਨਕੁਆਰੀ ਸ਼ੁਰੂ ਹੋਈ। ਇਨਕੁਆਰੀ ਕੀੜੀ ਦੀ ਸਪੀਡ ਨਾਲ ਚੱਲਦੀ ਰਹੀ, ਕਦੇ ਇੱਧਰ ਜਾਂ ਉੱਧਰ, ਪਰ ਹਜੇ ਤੱਕ ਵੀ ਕੁਝ ਵੀ ਪ੍ਰੂਵ ਨਹੀਂ ਹੋਇਆ। ਹਾਲਾਂਕਿ ਇੰਪਰੂਵਮੈਂਟ ਟਰਸਟ ਦੇ ਜੋ ਟਰਸਟੀ ਸੀ, ਉਸ ਵੇਲੇ ਚੇਅਰਮੈਨ ਸੀ ਸੀਬੀਆਈ ਸਾਹਿਬ, ਉਹ ਵੀ ਗਾਇਬ ਹੋ ਗਏ। ਹੁਣ ਤਾਂ ਉਹਨਾਂ ਦੀ ਡੈਥ ਵੀ ਹੋ ਚੁੱਕੀ ਹੈ ਤੇ ਕੋਈ ਪ੍ਰੂਵ ਨਹੀਂ ਹੋਣਾ, ਪਰ ਕਿਸੇ ਵੀ ਇਨਕੁਆਰੀ 'ਚ ਕੋਈ ਨਹੀਂ ਪ੍ਰੂਵ ਹੋਇਆ ਤੇ ਉਹ ਪ੍ਰੋਜੈਕਟ ਜੋ ਸੀ ਖੰਡਰ ਦਾ ਖੰਡਰ ਬਣਦਾ ਚਲਾ ਗਿਆ। ਹੁਣ ਆ ਗਿਆ 2017। 2017 ਵਿੱਚ ਆਮ ਆਦਮੀ ਪਾਰਟੀ ਉੱਭਰ ਕੇ ਆ ਰਹੀ ਸੀ ਤੇ ਇਹ ਖਦਸ਼ਾ ਲੱਗ ਰਿਹਾ ਸੀ ਵੀ ਸ਼ਾਇਦ ਆਮ ਆਦਮੀ ਪਾਰਟੀ ਦੀ ਇੱਥੇ ਸਰਕਾਰ ਬਣ ਜਾਏ। ਉਸ ਵੇਲੇ ਅਕਾਲੀਆਂ ਔਰ ਕਾਂਗਰਸ ਦੇ ਵਿਚਾਲੇ ਕੁਝ ਸੰਧੀ ਹੋਈ ਇਲੈਕਸ਼ਨਾਂ ਨੂੰ ਲੈ ਕੇ ਵੀ, ਵੋਟਾਂ 'ਚ ਵੀ ਦੇਖਿਆ ਗਿਆ ਤਾਂ ਕਿ ਆਮ ਆਦਮੀ ਪਾਰਟੀ ਨੂੰ ਬਾਹਰ ਰੱਖਿਆ ਜਾਵੇ। ਔਰ ਇਸ ਵੇਲੇ ਵਿਜੀਲੈਂਸ ਨੇ ਇੱਕ ਯੂ ਟਰਨ ਮਾਰਿਆ, ਕਲੋਜ਼ਰ ਰਿਪੋਰਟ ਫਾਈਲ ਕਰ ਦਿੱਤੀ ਗਈ ਤੇ ਜਿਸ 'ਚ ਕੈਪਟਨ ਅਮਰਿੰਦਰ ਨੂੰ ਕਲੀਨ ਚਿੱਟ ਦੇ ਦਿੱਤੀ ਗਈ।
ਇਲੈਕਸ਼ਨਾਂ ਤੋਂ ਪਹਿਲਾਂ। ਔਰ ਹੈਰਾਨੀ ਦੀ ਗੱਲ ਹੈ, ਜਿਸ ਵਿਜੀਲੈਂਸ ਨੇ ਇੰਨਾ ਰੌਲਾ ਪਾਇਆ, ਅਰੈਸਟ ਕੀਤੀ ਹੈ, ਇੰਨਾ ਰੌਲਾ ਪਾਇਆ ਜਿਨ੍ਹਾਂ ਪਾਰਟੀਆਂ ਨੇ, ਉਸ ਤੋਂ ਬਾਅਦ ਉਹ ਸਾਰੇ ਹੀ ਅਕਿਊਜ਼ਡਾਂ ਨੂੰ ਕਲੀਨ ਚਿੱਟ ਦੇ ਕੇ ਕੇਸ ਵਾਪਸ ਲੈ ਲਿਆ ਗਿਆ। ਹੁਣ ਪ੍ਰੋਬਲਮ ਇਹ ਹੈ ਕਿ ਟੁਡੇ ਹੋਮਜ਼ ਨੇ ਕੇਸ ਫਾਈਲ ਕੀਤਾ ਹੈ ਦਿੱਲੀ ਕੋਰਟ 'ਚ ਆਪਦੀ ਕੰਪਨਸੇਸ਼ਨ ਲਈ। ਹੁਣ ਪੰਜਾਬ ਗਵਰਨਮੈਂਟ ਉੱਥੇ ਕੀ ਮੂੰਹ ਦਿਖਾਵੇਗੀ, ਕਿਸ ਤਰ੍ਹਾਂ ਉਹ ਕੇਸ ਦਾ ਨਿਪਟਾਰਾ ਕਰੇਗੀ? ਕਿਉਂਕਿ ਤੁਸੀਂ ਪ੍ਰੋਜੈਕਟ ਨੂੰ ਰੋਕਿਆ ਕਰਪਸ਼ਨ ਦੇ ਚਾਰਜੇਸ ਤੇ, ਤੁਸੀਂ ਹੀ ਹੁਣ ਕਿਹਾ ਵੀ ਉੱਥੇ ਕੋਈ ਕਰਪਸ਼ਨ ਹੋਈ ਹੀ ਨਹੀਂ, ਤੇ ਪੰਜਾਬ ਗਵਰਨਮੈਂਟ ਨੂੰ ਇੱਕ ਵੱਡੀ ਕੰਪਨਸੇਸ਼ਨ ਕਦੇ ਨਾ ਕਦੇ ਇਸ ਪ੍ਰੋਜੈਕਟ ਦੀ ਦੇਣੀ ਪਏਗੀ। ਹੁਣ ਸਰਕਾਰ ਆਪ ਦੀ ਹੈ, ਤੀਜੀ ਪਾਰਟੀ ਦੀ ਸਰਕਾਰ ਹੈ, ਹਜੇ ਵੀ ਇਹ ਪ੍ਰੋਜੈਕਟ ਬਿਲਕੁਲ ਹੀ ਖੰਡਰ ਬਣਿਆ ਹੋਇਆ ਹੈ। ਹਾਲਾਂਕਿ ਇਸ ਕਲੋਜ਼ਰ ਰਿਪੋਰਟ ਨੂੰ ਵੀ ਚੈਲੰਜ ਕੀਤਾ ਗਿਆ ਹੈ, ਪਰ ਉਸ ਦਾ ਵੀ ਸਿੱਟਾ ਕੋਈ ਨਹੀਂ ਨਿਕਲਿਆ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਵੀ ਸਾਡੀਆਂ ਅਦਾਲਤਾਂ ਵੀ ਉਸੇ ਸਪੀਡ ਤੇ ਚੱਲਦੀਆਂ ਨੇ ਜਿਸ ਤਰ੍ਹਾਂ ਤੇ ਬਾਕੀ ਪੁਲਿਸ ਚਾਰਜ ਸ਼ੀਟ ਪੇਸ਼ ਕਰਦੀ ਹੈ ਤੇ ਜਾਂ ਜਿਸ ਤਰ੍ਹਾਂ ਵਿਜੀਲੈਂਸ ਇਹਨਾਂ ਚੀਜ਼ਾਂ ਦੀ ਇਨਕੁਆਇਰੀ ਕਰਦੀ ਹੈ। ਪੋਲੀਟੀਕਲੀ ਕੇਸ ਨੂੰ ਬੜੇ ਟਵਿਸਟ ਅਪ ਐਂਡ ਡਾਊਨ ਹੋਏ, ਪਰ ਪ੍ਰੋਜੈਕਟ ਉੱਥੇ ਦਾ ਉੱਥੇ ਹੈ। ਸੋਚਣ ਵਾਲੀ ਗੱਲ ਹੈ ਕਿ ਅੱਜ 25 ਏਕੜ ਜਗ੍ਹਾ ਪ੍ਰਾਈਮ ਲੈਂਡ ਬਰਬਾਦ ਕੀਤਾ ਪਿਆ ਉੱਥੇ ਕੰਕਰੀਟ ਪਾ ਕੇ। ਉਹ ਇੱਕ ਨਸ਼ੇੜੀਆਂ ਦਾ ਅੱਡਾ ਬਣ ਰੱਖਿਆ ਹੈ, ਇੱਕ ਇਲੀਗਲ ਐਕਟੀਵਿਟੀਜ਼ ਦਾ ਅੱਡਾ ਹੈ, ਜਿਸ ਦੀ ਅਸੀਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਅੱਜ। ਤੁਸੀਂ ਦੇਖੋ, ਕਈਆਂ ਨੇ ਤਾਂ ਇਸ ਦੀ ਝਲਕ ਵੀ ਨਹੀਂ ਦੇਖੀ ਹੋਣੀ, ਕਿਉਂਕਿ ਉਹ ਜੋ ਬੱਚੇ ਉਦੋਂ ਬੌਰਨ ਹੋਏ ਨੇ, ਅੱਜ 20 ਸਾਲ ਦੇ ਹੋਣੇ, ਉਹਨਾਂ ਨੂੰ ਪਤਾ ਵੀ ਨਹੀਂ। ਉਹਨਾਂ ਦੇ ਹਿਸਾਬ ਨਾਲ ਇਹ ਖੰਡਰ ਹੀ ਸੀ ਤੇ ਖੰਡਰ ਹੀ ਰਹੇਗਾ। ਤੇ ਅਸੀਂ ਇੱਕ ਝਲਕ ਦਿਖਾ ਰਹੇ ਹਾਂ, ਜਰੂਰ ਦੇਖੋ, ਜਰੂਰ ਆਪਦੀ ਰਾਏ ਦਿਓ ਵੀ ਇਸ ਪ੍ਰੋਜੈਕਟ ਦਾ ਕੀ ਹੋਣਾ ਚਾਹੀਦਾ, ਕੀ ਇੱਥੇ ਕੁਛ ਨਾ ਕੁਛ ਨਹੀਂ ਕਰਨਾ ਚਾਹੀਦਾ, ਇਸ ਨੂੰ ਬਚਾਉਣਾ ਨਹੀਂ ਚਾਹੀਦਾ ਤੇ ਇਸ ਜਗ੍ਹਾ ਦੀ ਯੂਟਿਲਾਈਜੇਸ਼ਨ ਨਹੀਂ ਕਰਨੀ ਚਾਹੀਦੀ। ਦੇਖਦੇ ਰਹੋ ਸਾਡੀ ਵੀਡੀਓ। ਦੋਸਤੋ, ਇਹ ਸੀ ਸਿਟੀ ਸੈਂਟਰ ਦਾ ਹਾਲ। ਕਹਿਣ ਨੂੰ ਸਿਟੀ ਸੈਂਟਰ ਹੈ, ਪਰ ਹੁਣ ਸਿਟੀ ਮਲਬਾ ਸੈਂਟਰ ਇਹ ਹੋ ਗਿਆ ਹੈ। ਨਸ਼ੇੜੀ ਆ ਕੇ ਇੱਥੇ ਬੈਠਦੇ ਨੇ, ਕੂੜਾ ਸੁੱਟਿਆ ਜਾਂਦਾ। 25 ਏਕੜ ਦਾ ਇੱਕ ਗੈਰਬੇਜ ਡੰਪ ਬਣਿਆ ਹੈ। ਜੇ ਸਰਕਾਰ ਤੋਂ ਕੁਝ ਹੋਰ ਨਹੀਂ ਹੁੰਦਾ, ਜਿਹੜੇ ਤਾਜਪੁਰ ਰੋਡ ਤੇ ਗੈਰਬੇਜ ਡੰਪ ਨੇ, ਘੱਟੋ ਘੱਟ ਉਹ ਕੂੜਾ ਹੀ ਇੱਥੇ ਸੁੱਟ ਕੇ ਭਰ ਦਿਓ, ਇਹਨੂੰ ਲੈਵਲ ਕਰਕੇ ਦੁਬਾਰਾ ਹੀ ਫਿਲਿੰਗ ਕਰਕੇ ਪਲਾਟ ਹੀ ਕੱਟ ਦਿਓ। ਇੰਨੀ ਮਹਿੰਗੀ ਜਗ੍ਹਾ ਬਰਬਾਦ ਕੀਤੀ ਹੈ, ਨਸ਼ੇੜੀਆਂ ਦਾ ਅੱਡਾ ਬਣਾਇਆ। ਦੇਖਦੇ ਰਹੋ ਸਾਡੀ ਵੀਡੀਓ, ਚੰਗੀ ਲੱਗੇ ਸ਼ੇਅਰ ਕਰੋ ਤੇ ਲੋਕਾਂ ਤੱਕ ਵੀ ਇਸ ਮਸਲੇ ਨੂੰ ਪਹੁੰਚਾਓ ਕਿ ਇਸ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਹੈ। ਸਰਕਾਰਾਂ ਤਿੰਨ ਬਦਲ ਗਈਆਂ, ਹਰ ਪਾਰਟੀ ਦੀ ਸਰਕਾਰ ਆ ਗਈ, ਪਰ ਇਹ ਮਸਲਾ ਜੋ ਸਿਟੀ ਸੈਂਟਰ ਹੈ, ਉੱਥੇ ਦਾ ਉੱਥੇ ਹੈ। ਦੇਖਦੇ ਰਹੋ ਸਾਡੀ ਵੀਡੀਓ। ਬਹੁਤ ਬਹੁਤ ਧੰਨਵਾਦ।